ਬੰਗਾ ਫਗਵਾੜਾ ਮੁੱਖ ਮਾਰਗ ਤੇ ਅੱਜ ਸਵੇਰੇ ਉਸ ਵੇਲੇ ਇੱਕ ਖੌਫਨਾਕ ਹਾਦਸਾ ਵਾਪਰਿਆ, ਜਦੋਂ ਇੱਕ ਸਕੂਟਰ ਸਵਾਰ ਰਾਹੁਲ ਨਾਮੀ ਨੌਜਵਾਨ ਆਪਣੀ ਐਕਟਿਵਾ ਸਕੂਟਰ ਨੂੰ ਨੈਸ਼ਨਲ ਹਾਈਵੇ ਅਥਾਰਟੀ ਦੁਆਰਾ ਐਲੀਵੇਟਰ ਰੋਡ ਹੇਠਾਂ ਛੱਡੇ ਅਣਅਧਿਕਾਰਤ ਲਾਂਘੇ ਤੋਂ ਜਾਣ ਲਈ ਮੁੜਨ ਲੱਗਾ ਤਾਂ ਪਿੱਛੇ ਤੋਂ ਤੇਜ਼ ਰਫ਼ਤਾਰ ਆ ਰਿਹਾ ਬੁਲਟ ਮੋਟਰਸਾਈਕਲ ਉਸ ਨਾਲ ਟਕਰਾ ਗਿਆ, ਜਿਸ ਦੇ ਚੱਲਦੇ ਸਕੂਟਰ ਸਵਾਰ ਨੌਜਵਾਨ ਰਾਹੁਲ ਨਾਮੀ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਜ਼ਖਮਾਂ ਦੀ ਤਾਬ ਨੂੰ ਨਾ ਝੱਲਦਾ ਹੋਇਆ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਦਮ ਤੋੜ ਗਿਆ। ਮੌਕੇ ਤੇ ਹਾਜ਼ਰ ਲੋਕਾਂ ਨੇ ਕਿਹਾ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਕੁਝ ਅਧਿਕਾਰੀਆਂ ਵੱਲੋਂ ਛੱਡੇ ਅਣਅਧਿਕਾਰਤ ਰਸਤੇ ਪਹਿਲ ਦੇ ਆਧਾਰ ਤੇ ਬੰਦ ਕਰਨੇ ਚਾਹੀਦੇ ਹਨ, ਤਾਂ ਜੋ ਨਿੱਤ ਦਿਹਾੜੇ ਵਾਪਰ ਰਹੇ ਹਾਦਸਿਆਂ ਤੋਂ ਬਚਿਆ ਜਾ ਰਹੇ। ਇਹ ਤੇ ਤਕਰੀਬਨ ਤਕਰੀਬਨ ਤੁਸੀਂ ਕਿ ਬਹੁਤ ਸਾਰੀਆਂ ਥਾਵਾਂ ਤੇ ਦੇਖਿਆ ਹੋਵੇਗਾ ਕਿ ਇਹ ਜਿਹੜੇ ਹਾਦਸੇ ਹੈਗੇ ਆ, ਜਦੋਂ ਵੀ ਇਸ ਤਰ੍ਹਾਂ ਸੜਕ ਦੇ ਉੱਪਰ ਕਈ ਵਾਰ ਪੁਲ ਬਣੇ ਹੁੰਦੇ ਆ, ਉਹ ਥੱਲੇ ਦੀ ਜਿਹੜੇ ਆ ਕਿ ਰਸਤੇ ਹੈਗੇ ਆ, ਉਹ ਵਿੱਚੋਂ ਵਿੱਚੋਂ ਕੱਟ ਲਗਾਏ ਹੁੰਦੇ ਆ, ਜਦੋਂ ਕਿ ਲੋਕੀ ਵੀ ਕਈ ਵਾਰ ਸੋਚਦੇ ਹੈਗੇ ਆ ਕਿ ਅਸੀਂ ਇਹ ਬੇਸ਼ੱਕ ਉਹ ਗਲਤ ਸਾਈਡ ਤੋਂ ਹੀ ਕਿਉਂ ਨਾ ਡਰਾਈਵਿੰਗ ਹੋਵੇ, ਕਿ ਅਸੀਂ ਇੱਥੋਂ ਸ਼ਾਇਦ ਅਸੀਂ ਜਲਦੀ ਨਿਕਲ ਜਾਵਾਂਗੇ ਤੇ ਇਹ ਸ਼ੋਰਟਕੱਟ ਰਸਤਾ ਬਣੇਗਾ, ਜਦੋਂ ਕਿ ਇਹ ਤੇ ਜਿਹੜਾ ਆ ਕਿ ਸੰਬੰਧਿਤ ਮਹਿਕਮੇ ਨੂੰ ਵੀ ਚਾਹੀਦਾ ਹੈਗਾ ਕਿ ਜਿਹੜੇ ਰਸਤਿਆਂ ਦੇ ਮੋੜ ਹੁੰਦੇ ਆ, ਉਹ ਉੱਥੋਂ ਹੀ ਕੱਟੇ ਜਾਣ ਜਿੱਥੋਂ ਕਿ ਅਧਿਕਾਰਤ ਤੌਰ ਤੇ ਉਹ ਕੱਟਣੇ ਚਾਹੀਦੇ ਹਨ। ਵਿੱਚੋਂ ਵਿੱਚੋਂ ਜਿਹੜੇ ਮੋੜ ਕੁਝ ਕੱਟੇ ਹੋਏ ਹੁੰਦੇ ਆ, ਰਸਤੇ ਬਣਾਏ ਹੋਏ ਹੁੰਦੇ ਹਨ ਤੇ ਲੋਕ ਵੀ ਸੋਚਦੇ ਨੇ ਕਿ ਸਾਡਾ ਸਮਾਂ ਵੀ ਬਚੇਗਾ ਤੇ ਮਤਲਬ ਅਸੀਂ ਸ਼ੋਰਟਕੱਟ ਜਿਹੜਾ ਆ ਕਿ ਜਲਦੀ ਪਹੁੰਚ ਜਾਵਾਂਗੇ, ਪਰ ਕਈ ਵਾਰ ਜਿਹੜਾ ਇਹ ਸ਼ੋਰਟਕੱਟ ਹੈ ਉਹ ਜਾਨਲੇਵਾ ਵੀ ਹੋ ਜਾਂਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਹਾਲ ਹੈ ਸਰ? ਠੀਕ ਠਾਕ?
ਨਮਸਕਾਰ ਜੀ, ਨਮਸਤੇ।
ਇਹ ਕੱਲ ਇੱਕ ਹਾਦਸਾ ਹੋਇਆ ਸੀ, ਉਹਦੇ ਬਾਰੇ ਆਪਣਾ ਵਿਊਜ਼ ਕੀ ਕਹਿੰਦੇ ਜੀ ਤੁਸੀਂ?
ਇਹ ਬੜਾ ਦੁਖਦਾਈ ਹਾਦਸਾ ਹੈ ਜੀ। ਇੱਕ ਪਰਿਵਾਰ ਦਾ ਹੋਣਹਾਰ ਬੱਚਾ ਜਾਂਦਾ ਲੱਗਾ ਜੀ। ਬਹੁਤ ਮਿਹਨਤੀ ਬੱਚਾ ਸੀ, ਜੋ ਸੁਣਨ ਚ ਆਇਆ, ਪਤਾ ਲੱਗਾ ਹੈ, ਸ਼ਹਿਰ ਦਾ ਆਪਣੇ ਪਰਿਵਾਰ ਦਾ ਹੀ ਬੱਚਾ ਸੀ। ਪਰ ਮੇਰੀ ਪ੍ਰਸ਼ਾਸਨ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਜਿਹੜੇ ਇਹ ਅਨਆਥੋਰਾਈਜ਼ਡ ਕੱਟਸ ਆ ਜਾਂ ਹੋਰ ਆ, ਇਹਨਾਂ ਨੂੰ ਪਲੀਜ਼ ਬੰਦ ਕਰਵਾਇਆ ਜਾਵੇ ਤੇ ਜਿਹੜੇ ਵੀ ਕਿਤੇ ਕੱਟ ਹੈਗੇ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਟ੍ਰੈਫਿਕ ਲਾਈਟਸ ਲਾ ਕੇ ਉਹਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਵੇ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਉਹ ਬਚ ਸਕਣ। ਜਿੱਦਾਂ ਕੱਲ ਕਿਸੇ ਦੇ ਘਰ ਦਾ ਚਿਰਾਗ ਬੁਝਿਆ, ਕਿਸੇ ਹੋਰ ਦੇ ਪਰਿਵਾਰ ਦੇ ਨਾਲ ਇੱਦਾਂ ਦਾ ਹਾਦਸਾ ਨਾ ਹੋ ਸਕੇ। ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਪਲੀਜ਼ ਇਹ ਬੜਾ ਸੈਂਸਿਟਿਵ ਮੁੱਦਾ ਜੀ, ਇਹਨੂੰ ਬਹੁਤ ਸੈਂਸਿਟਿਵ ਤਰੀਕੇ ਨਾਲ ਸੋਚਿਆ ਜਾਵੇ ਤੇ ਜਿਹੜੇ ਅਨਆਥੋਰਾਈਜ਼ਡ ਕੱਟਸ ਆ ਉਹਨਾਂ ਨੂੰ ਬੰਦ ਕਰਾ ਕੇ ਜਿਹੜੇ ਪ੍ਰੋਪਰ ਕੱਟ ਹੈਗੇ ਆ ਉਹਨਾਂ ਦਾ ਟ੍ਰੈਫਿਕ ਲਾਈਟਸ ਲਾ ਕੇ ਆਪਾਂ ਨੂੰ ਵਧੀਆ ਤਰੀਕੇ ਨਾਲ ਆਪਣਾ ਟ੍ਰੈਫਿਕ ਚੱਲੇ ਤੇ ਲੋਕਾਂ ਦੀਆਂ ਜਾਨਾਂ ਬਚ ਸਕਣ। ਤੇ ਇਹੀ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ।
ਹਾਂਜੀ ਮੁੰਗਾ ਜੀ, ਕੀ ਕਹਿਣਾ ਜਿਹੜੇ ਆ ਨਜਾਇਜ਼ ਕੱਟ ਰੱਖੇ ਆ ਇਹ?
ਬੰਦ ਕਰਦੇ ਹੋ ਜੀ। ਮੇਰੇ ਤਾਂ ਆਪਣੇ ਐਕਸੀਡੈਂਟ ਹੋਇਆ, ਮੇਰੇ ਆਪਣੀ ਲੱਤ ਟੁੱਟੀ ਹੋਈ, ਸਮਾਂ ਸੱਟ ਲੱਗੀ ਹੋਈ ਮੇਰੇ।
ਇਹ ਇਦਾਂ ਦੇ ਮੋੜਾਂ ਤੋਂ ਹੀ?
ਇੱਥੇ ਇਸੇ ਮੋੜ ਤੋਂ ਲੱਗੀ, ਇੱਥੇ ਮੁੰਡਾ ਕੱਲ੍ਹ ਮਰਿਆ ਜੀ।
ਅੱਛਾ, ਇਹ ਮਤਲਬ ਗਲਤ ਰੱਖਿਆ ਕੱਟ ਵਾ?
ਤਾਂ ਬਹੁਤ ਗਲਤ ਰੱਖਿਆ ਜੀ।
ਇਹਦੇ ਕਰਕੇ ਮੁੰਡਾ ਮਰਿਆ ਹੈ? ਇਹ ਕਿਹਨਾਂ ਰੱਖੇ ਕਿ ਨਹੀਂ?
ਪਤਾ ਨਹੀਂ, ਉਹਨਾਂ ਪੰਪ ਵਾਲਿਆਂ ਨੇ ਗੱਲ ਕਰਕੇ ਰਖਾਏ ਹੋਣੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।